ਇਸ ਸਾਲ ਦਾ ਅਸੀਂ ਰਿਕਾਰਡ ਤੋੜ ਜਿਹੜਾ ਸੈਸ ਹੈ, ਜਿਹੜਾ ਸਾਡਾ ਲੇਬਰ ਡਿਪਾਰਟਮੈਂਟ ਦੇ ਵਿੱਚ ਇਕੱਠਾ ਹੋਇਆ ਹੈ, ਜਿਹੜਾ ਕਿ ਪੁਰਾਣੇ ਸਮਿਆਂ ਦੇ ਨਾਲ ਜੇਕਰ ਇਹਦਾ ਕੰਪੈਰੀਜ਼ਨ ਕੀਤਾ ਜਾਵੇ ਤਾਂ ਇਸ ਸਾਲ ਸਾਨੂੰ 24-25 ਦੇ ਵਿੱਚ 287 ਕਰੋੜ ਰੁਪਈਆ, ਬੜਾ ਰਿਕਾਰਡ ਤੋੜ ਹੈ, 287 ਕਰੋੜ ਰੁਪਈਆ, ਜਿਹੜਾ ਕਿ ਪਿਛਲੇ 4 ਸਾਲਾਂ ਦੇ ਉਹ ਸਭ ਤੋਂ ਹਾਈਐਸਟ ਰਿਕਾਰਡ ਤੋੜ ਸਾਡੇ ਕੋਲ ਜਿਹੜਾ ਹੈ ਲੇਬਰ ਸੈਸ ਹੈ ਜਿਹੜਾ ਉਹਦੇ ਰੂਪ ਦੇ ਵਿੱਚ ਇਕੱਠਾ ਹੋਇਆ। ਤੇ ਮੈਨੂੰ ਇਹਦੇ ਚ ਇੱਕ ਗੱਲ ਦੱਸਦੇ ਹੋਏ ਹੋਰ ਵੀ ਬੜੀ ਖੁਸ਼ੀ ਹੋ ਰਹੀ ਹੈ ਕਿ ਜਿਹੜਾ ਇੱਕ ਫਾਰਮ ਨੰਬਰ 27 ਹੁੰਦਾ ਹੈ, ਜੋ ਕਿ ਕਿਰਤੀਆਂ ਵੱਲੋਂ ਰਜਿਸਟਰਡ ਹੋਣ ਵੇਲੇ ਭਰਨਾ ਪੈਂਦਾ ਹੈ, ਫਾਰਮ ਨੰਬਰ 27, ਇਹ ਇੰਨਾ ਕੰਪਲਿਕੇਟਡ ਸੀ ਫਾਰਮ ਨੰਬਰ 27 ਕਿ ਇੱਕ ਆਮ ਜਿਹਦੀ 500 ਰੁਪਇਆ ਦਿਹਾੜੀ ਹੈ, ਜਦੋਂ ਕਿਸੇ ਵੀ ਬੰਦੇ ਤੋਂ ਇਹ ਫਾਰਮ ਭਰਾਉਣ ਲਈ, ਕਿਉਂਕਿ ਆਪ ਤਾਂ ਉਹ ਭਰ ਨਹੀਂ ਸਕਦਾ ਕਿਉਂਕਿ ਕੰਪਲਿਕੇਟਡ ਸੀ, ਪਰ ਜਦੋਂ ਇਹ ਫਾਰਮ ਨੰਬਰ 27 ਭਰਾਉਣ ਲਈ ਕਿਸੇ ਉਹਦੇ ਕੋਲ ਜਾਂਦਾ ਸੀਗਾ, ਕੰਪਿਊਟਰ ਆਪਰੇਟਰ ਕੋਲ ਜਾਂ ਕਿਸੇ ਹੋਰ ਦੁਕਾਨਦਾਰ ਕੋਲ ਜਾਂਦਾ ਸੀ ਕਿ ਮੇਰਾ ਫਾਰਮ ਨੰਬਰ 27 ਭਰ ਦੇ, ਮੈਂ ਰਜਿਸਟ੍ਰੇਸ਼ਨ ਕਰਵਾਉਣੀ ਹੈ, ਤਾਂ ਇੰਨੀ ਉਹਦੀ ਦਿਹਾੜੀ ਨਹੀਂ ਸੀ ਹੁੰਦੀ ਜਿੰਨੇ ਪੈਸੇ ਜਾਣੀ ਕਿ ਉਹਨਾਂ ਦੀ ਉਹ ਐਕਸਪਲੋਇਟ ਹੁੰਦੇ ਸੀ, ਉਹਨਾਂ ਤੋਂ ਲਿੱਤੇ ਜਾਂਦੇ ਸੀ। ਤਾਂ ਅਸੀਂ ਜਦੋਂ ਸਾਡੇ ਆਨਰੇਬਲ ਸੀਐਮ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਇਹਨੂੰ ਬਿਲਕੁਲ ਸੁਖਾਲਾ ਕਰ ਦਿਓ, ਇੰਨਾ ਸੌਖਾ ਕਰ ਦਿਓ ਕਿ 8 ਪੜ੍ਹਿਆ, 10 ਪੜ੍ਹਿਆ, ਘਰ 'ਚ ਬੱਚਾ ਵੀ ਇਸ ਫਾਰਮ ਨੂੰ ਬੜੇ ਆਰਾਮ ਨਾਲ ਭਰ ਸਕੇ। ਤਾਂ ਅਸੀਂ ਫਾਰਮ ਨੰਬਰ 27 ਨੂੰ ਇੰਨਾ ਸੌਖਾ ਤੇ ਆਸਾਨ ਕਰਤਾ ਕਿ ਜੇ ਹੁਣ ਘਰ ਦੇ ਵਿੱਚ ਕੋਈ ਵੀ ਬੱਚਾ 8-10 ਤੱਕ ਵੀ ਪੜ੍ਹਿਆ ਹੋਇਆ ਹੈਗਾ, ਤਾਂ ਉਹ ਵੀ ਬੜੇ ਆਰਾਮ ਨਾਲ ਫਾਰਮ ਨੰਬਰ 27 ਪੰਜਾਬੀ 'ਚ ਵੀ ਭਰ ਸਕਦਾ ਹੈ ਤੇ ਜਿਹੜੇ ਕੋਈ ਸਾਡੇ ਪ੍ਰਵਾਸੀ ਮਜ਼ਦੂਰ ਉਰੇ ਕੰਮ ਕਰਦੇ, ਉਹ ਹਿੰਦੀ 'ਚ ਵੀ ਭਰ ਸਕਦੇ ਨੇ।